ਨੂਰ, ਕੀ ਲਿਆਂਦੇ ਪਾਪਾ ਨੇ?
ਕੀ ਲਿਆਂਦੇ?
ਉੱਚੀ ਤਰ੍ਹਾਂ ਬੋਲ, ਉੱਚੀ ਤਰ੍ਹਾਂ।
ਪਾਣੀ। Yummy yummy.
ਪਾਣੀ। ਗੋਲ ਗੱਪੇ ਕਹੀਂ, ਗੋਲ ਗੱਪੇ। ਗੋਲ ਗੱਪੇ। ਹੈਲੋ ਜੀ।
ਲੈ ਪਾ ਕੇ ਲੈ ਕੇ ਆਵਾਂ।
ਹਾਈ ਹਾਈ ਕਰ, ਹਾਈ ਕਰੀ, ਹਾਈ।
ਲੈ ਕੇ ਆਵਾਂ।
ਹਾਈ ਕਰੋ ਜੀ, ਹਾਈ ਹਾਈ। ਇਹਨੂੰ ਨਹੀਂ, ਮੂੰਹ 'ਚ ਨਹੀਂ ਪਾਉਣਾ, ਮੂੰਹ 'ਚ ਨਹੀਂ ਪਾਉਣਾ। ਹੈਲੋ ਕਹਿ, ਹੈਲੋ, ਸਾਰਿਆਂ ਨੂੰ ਹੈਲੋ ਕਹਿ ਦੇ। ਹੈਲੋ ਜੀ, ਤੁਸੀਂ ਕਿਵੇਂ ਹੋ? ਕਹੋ, ਤੁਸੀਂ ਕਿਵੇਂ ਹੋ? ਪਾਪਾ ਦੇ ਪਕੌੜੇ ਬਣਨਗੇ ਇਹਦੇ ਵਿੱਚ। ਮੈਂ ਲੜਨ ਲਗਾ ਦੋ।
ਬੋਲੀ ਚੱਲ, ਬੋਲੀ ਚੱਲ ਨਾ।
ਇਹ ਆਪਣਾ ਪਾਣੀ, ਜੋ ਕਿ ਆਪਾਂ ਨੂੰ ਲੱਗਦਾ ਹੈ ਬਹੁਤ ਟੇਸਟੀ ਗੋਲ ਗੱਪੇ। ਵਿੱਚ ਕੀ ਆ? ਹਾਂ।
ਹਾਂ। ਲਓ ਜੀ, ਆਪਾਂ ਪਾਇਆ ਤਾਂ ਤੇਲ। ਇੰਨੇ ਆਪਾਂ ਕਰਦੇ ਹਾਂ ਪਕੌੜੇ ਦੀ ਤਿਆਰੀ। ਪਨੀਰ ਵਾਲੇ ਪਕੌੜੇ ਸਾਡੇ ਤਾਂ ਬਸ ਸਪੈਸ਼ਲ ਇਹਨਾਂ ਦੇ ਪਾਪਾ ਲਈ ਉਹੀ ਬਣਦੇ ਹੁੰਦੇ ਆ, ਉਹਨਾਂ ਦੇ ਫੇਵਰਟ ਨੇ। ਬਸ ਇਹਨੂੰ ਤੇਲ ਗਰਮ ਹੋ ਕੇ ਆਪਾਂ ਦੂਜੇ ਸਮਾਨ ਦੀ ਇਹਨੇ ਤਿਆਰੀ ਕਰਦੇ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਲਓ ਜੀ, ਇੱਥੇ ਬੱਚੇ ਆਪਦਾ ਲੱਗੇ ਸੀਗੇ ਗੋਲ ਗੱਪੇ ਖਾਣ। ਬਸ ਉਹਨਾਂ ਨੂੰ ਮੈਂ ਆਲੂ ਵਗੈਰਾ ਸਾਰਾ ਉਹਨਾਂ ਨੂੰ ਤਿਆਰੀ ਕਰਕੇ ਦੇ ਦਿੱਤੇ ਸੀਗੇ ਅਤੇ ਇੱਥੇ ਲੱਗੀ ਸੀ ਮੈਂ ਪਨੀਰ ਕੱਟਣਾ ਹੈ ਨਾ, ਪਨੀਰ ਦੇ ਪਕੌੜੇ ਬਣਾਉਣ ਲਈ ਹੈ ਨਾ, ਸਾਰੀ ਤਿਆਰੀ ਕਰਨ ਲੱਗੀ ਸੀ। ਤੇਲ ਮੈਂ ਰੱਖ ਦਿੱਤਾ ਸੀ ਪਹਿਲਾਂ ਹੀ ਗਰਮ ਕਰਨਾ ਅਤੇ ਬਸ ਇਹਦੇ ਮੈਂ ਥੋੜ੍ਹੇ ਜਿਹੇ ਵੱਡੇ ਪੀਸ ਹੀ ਰੱਖੂੰਗੀ, ਜ਼ਿਆਦਾ ਛੋਟੇ ਨਹੀਂ ਕਰਦੀ ਹੈਗੀ ਹੈ ਨਾ, ਨੋਰਮਲ ਜਿਹੇ ਪੀਸ ਹੁੰਦੇ ਨੇ ਜਿਹੜੇ ਉਹ ਰੱਖੂੰਗੀ। ਅਤੇ ਇਹਨਾਂ ਦੇ ਪਾਪਾ ਦੇ ਫੇਵਰਟ ਨੇ ਜਿਹੜੇ ਪਨੀਰ ਦੇ ਪਕੌੜੇ ਹੁੰਦੇ ਆ ਹੈ ਨਾ, ਬਸ ਉਹ ਆਉਂਦੇ ਹੋਏ ਲੈ ਕੇ ਆਏ ਸੀਗੇ ਪਨੀਰ ਅਤੇ ਆਏ ਗਏ ਸੀ ਅੱਜ ਉਹ ਆਪਣਾ ਸਮਾਨ ਲੈਣ ਹੈ ਨਾ ਸ਼ੋਪ ਦਾ, ਬਸ ਆਉਂਦੇ ਹੋਏ ਪਨੀਰ ਲਏ। ਮੈਂ ਵੈਸੇ ਤਾਂ ਸਬਜ਼ੀ ਰੋਟੀ ਵਗੈਰਾ ਸਾਰਾ ਕੁਛ ਬਣਾ ਕੇ ਰੱਖਿਆ ਪਿਆ ਸੀ, ਬੱਚਿਆਂ ਨੇ ਵੀ ਰੋਟੀ ਖਾ ਲਈ ਸੀਗੀ, ਬੱਚਿਆਂ ਨੂੰ ਰੋਟੀ ਨੂੰ ਖਾਧੀ ਨੂੰ ਹੋ ਗਿਆ ਸੀਗਾ ਟਾਈਮ। ਅਤੇ ਬਸ ਇੱਥੇ ਉਹ ਲੱਗ ਗਏ ਸੀਗੇ ਆਪਦਾ ਅੰਦਰ ਗੋਲ ਗੱਪੇ ਵਗੈਰਾ ਖਾਣ। ਮੈਂ ਕਿਹਾ ਚਲੋ ਇੰਨੇ ਮੈਂ ਵੀ ਜਿਹੜੇ ਪਕੌੜੇ ਵਗੈਰਾ ਨੇ ਹੈ ਨਾ ਵੀ ਆਪਦਾ ਉਹਦੀ ਇਹਨਾਂ ਦੀ ਤਿਆਰੀ ਕਰਦੀ ਹੈਗੀ। ਬੱਚੇ ਨਹੀਂ ਖਾਂਦੇ ਹੈਗੇ ਪਨੀਰ ਦੇ ਪਕੌੜੇ ਹੈ ਨਾ, ਅਤੇ ਇਹਨਾਂ ਦੇ ਪਾਪਾ ਹੀ ਖਾਂਦੇ ਹੁੰਦੇ ਆ। ਅਤੇ ਲਓ ਜੀ, ਬਸ ਇੱਥੇ ਮੈਂ ਜਿਹੜੇ ਪੀਸ ਨੇ ਪਨੀਰ ਦੇ ਉਹ ਮੈਂ ਕੱਟ ਦਿੱਤੇ ਨੇਗੇ। ਇੱਥੇ ਮੈਂ ਜਿਹੜਾ ਬੇਸਣ ਰੱਖ ਲਿਆ ਸੀਗਾ, ਫਰਾਈ 'ਚ ਹੀ ਪਾਇਆ ਸੀ ਅਤੇ ਰੱਖੀ ਸੀ ਮੇਰੇ ਕੋਲ ਚਟਨੀ ਹੈ ਨਾ, ਪਿਆਜ਼, ਧਨੀਆ ਅਤੇ ਲਸਣ ਪਾਇਆ ਸੀ ਇਹਦੇ ਵਿੱਚ। ਅਤੇ ਬਸ ਇਹ ਚਟਨੀ ਇਹਦੇ ਵਿੱਚ ਮੈਂ ਪਾਊਂਗੀ ਹੈ ਨਾ, ਦੋ ਤੋਂ ਤਿੰਨ ਚਮਚੇ ਜਿਹੜੇ ਚਟਨੀ ਦੇ ਪਾਊਂਗੀ। ਧਨੀਆ ਮੇਰੇ ਕੋਲ ਅਲੱਗ ਤੋਂ ਇੱਥੇ ਨਹੀਂ ਸੀਗਾ ਹੈਗਾ, ਫਿਰ ਮੈਂ ਕਿਹਾ ਚਲੋ ਵੀ ਆਪਾਂ ਚਟਨੀ ਪਾ ਲੈਂਦੇ, ਨਾਲੇ ਪਿਆਜ਼ ਅਤੇ ਹੈ ਨਾ ਲਸਣ ਵਗੈਰਾ ਦਾ ਜਿਹੜਾ ਫਲੇਵਰ ਆ ਵੀ ਉਹ ਆ ਜਾਊਗਾ। ਅਤੇ ਨਾਲ ਹੀ ਇੱਥੇ ਮੈਂ ਪਾਊਂਗੀ ਨਮਕ ਅਤੇ ਥੋੜ੍ਹਾ ਜਿਹਾ ਜੀਰਾ ਪਾਊਡਰ, ਭੁੰਨਿਆ ਹੋਇਆ ਜੀਰਾ ਪਾਊਡਰ ਜਾਣੀ ਮਿਰਚ ਹੈ ਨਾ। ਤਿੰਨੇ ਚੀਜ਼ਾਂ ਕਰਾਂਗੇ ਆਪਾਂ ਇਹਦੇ ਵਿੱਚ ਐਡ ਅਤੇ ਆਪਾਂ ਇੱਕ ਸੋਫਟ ਜਿਹਾ ਜਿਹੜਾ ਆਪਾਂ ਘੋਲ ਆ ਉਹ ਤਿਆਰ ਕਰ ਲਵਾਂਗੇ ਹੈ ਨਾ। ਅਤੇ ਬਸ ਇਹਨਾਂ ਨੂੰ ਆਪਾਂ ਪਾਣੀ ਪਾ ਕੇ ਜਿਹੜਾ ਘੋਲ ਆਪਣਾ ਉਹ ਤਿਆਰ ਕਰ ਲਵਾਂਗੇ। ਅਤੇ ਤੇਲ ਹੀ ਬਸ ਇੱਥੇ ਆਪਣਾ ਹੋਇਆ ਪਿਆ ਸੀਗਾ ਗਰਮ। ਮੈਂ ਕਿਹਾ ਚਲੋ ਪਹਿਲਾਂ ਵੀ ਘੋਲ ਵਗੈਰਾ ਤਿਆਰ ਕਰ ਲਈਏ। ਅਤੇ ਵਿੱਚ ਦੀ ਮੈਂ ਗੈਸ ਵੀ ਤੇਲ ਵਾਲਾ ਵੀ ਬੰਦ ਕਰ ਦਿੱਤਾ ਸੀ, ਮੈਂ ਕਿਹਾ ਕਿਤੇ ਜ਼ਿਆਦਾ ਹੋ ਗਿਆ ਗਰਮ ਤਾਂ ਉਹ ਹੋ ਜੂ। ਅਤੇ ਲਓ ਜੀ, ਆਪਣਾ ਘੋਲ ਬਣ ਕੇ ਤਿਆਰ ਆ ਅਤੇ ਉੱਧਰੋਂ ਆਪਣਾ ਤੇਲ ਵੀ ਐਨ ਪੂਰਾ ਗਰਮ ਹੋ ਗਿਆ। ਅਤੇ ਆਪਾਂ ਬਸ ਇਹਦੇ ਵਿੱਚ ਡਿੱਪ ਕਰ ਕਰਕੇ ਬੇਸਣ ਦੇ ਘੋਲ ਦੇ ਵਿੱਚ ਪਨੀਰ ਦੇ ਪੀਸ ਨੇ ਜਿਹੜੇ ਆਪਾਂ ਤਲਣੇ ਛੱਡ ਦੇਵਾਂਗੇ ਤੇਲ ਦੇ ਵਿੱਚ, ਯਾਨੀ ਕਿ ਆਪਣੇ ਬਣਨੇ ਪਕੌੜੇ ਜਿਹੜੇ ਬਣਨ ਲੱਗ ਜਾਣਗੇ। ਅਤੇ ਜਿਹੜੇ ਇਹ ਪਕੌੜੇ ਇਹ ਅਸੀਂ ਹਮੇਸ਼ਾ ਹੀ ਹੈ ਨਾ ਲੋਹੇ ਦੀ ਕੜਾਹੀ ਦੇ ਵਿੱਚ ਪਾਉਂਦੇ, ਛੋਟੀ ਜਿਹੀ ਕੜਾਹੀ ਆ ਮੇਰੇ ਕੋਲ, ਇਹ ਸਪੈਸ਼ਲ ਮੈਂ ਪਕੌੜਿਆਂ ਲਈ ਰੱਖੀ ਹੋਈ ਆ। ਇੱਥੇ ਇਹ ਦੇਖੋ, ਪਾਪਾ ਇਹਨਾਂ ਦੇ ਲੈ ਕੇ ਆਏ ਸੀ ਇਹ ਵਾਲਾ ਸਮਾਨ ਆਪਦਾ ਗੱਡੀਆਂ ਦਾ। ਲਓ ਜੀ, ਪਕੌੜੇ ਆਪਣੇ ਬਣ ਕੇ ਹੋ ਚੁੱਕੇ ਨੇ ਤਿਆਰ, ਤੁਸੀਂ ਵੀ ਖਾ ਲਓ ਗਰਮਾ ਗਰਮ ਪਕੌੜੇ। ਅਤੇ ਬਸ ਇੱਕ ਪੂਰੇ ਦੇ ਵਿੱਚ ਪਾਇਆ ਹੋਇਆ, ਇੱਕ ਆਪਣੇ ਬਣਾ ਲਿਆ ਅਤੇ ਇੱਕ ਇੱਧਰ ਬਸ ਬਣਾਵਾਂਗੇ। ਤਿੰਨ ਪੂਰ ਆਪਣੇ ਬਣ ਗਏ। ਬਸ ਆਪਾਂ ਇਹਨਾਂ ਦੇ ਪਾਪਾ ਨੂੰ ਦੇ ਦਈਏ। ਬੱਚੇ ਆਪਦੇ ਕਰ ਰਹੇ ਨੇ ਗੋਲ ਗੱਪੇ ਇੰਜੋਏ, ਬੱਚੇ ਗੋਲ ਗੱਪੇ ਖਾ ਰਹੇ ਨੇਗੇ। ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ, ਖਾਸ ਕਰ ਆਪਣੀ ਨੂਰ ਨੂੰ। ਤੁਸੀਂ ਵੀ ਦੱਸਿਓ ਵੀ ਤੁਹਾਡੇ ਬੱਚਿਆਂ ਨੂੰ ਕਿੰਨਾ ਕੁ ਪਸੰਦ ਨੇ, ਹੈ ਨਾ। ਇਹਨਾਂ ਦੇ ਪਾਪਾ ਬਸ ਕਦੇ ਕਦਾਈ ਆਉਂਦੇ ਹੋਏ ਲੈ ਆਉਂਦੇ, ਖਾਸ ਕਰ ਹੁਣ ਉਹ ਗੋਲ ਗੱਪੇ ਲੈ ਕੇ ਆਉਂਦੇ ਆ। ਕਿੰਨੀ ਵਾਰੀ ਲਿਆਏ ਗੋਲ ਗੱਪੇ ਅਤੇ ਜਾਂ ਫਿਰ ਪਰਸੋਂ ਚੌਥੇ ਲੈ ਕੇ ਸ਼ਾਇਦ ਦਹੀਂ ਭੱਲੇ। ਹਾਂ, ਪਕੌੜੇ ਤਾਂ ਇਕੱਲੇ ਬਸ ਇਹਨਾਂ ਦੇ ਪਾਪਾ ਦੇ ਲਈ ਬਣਦਾ ਹੁੰਦਾ ਸਪੈਸ਼ਲ, ਇਹਨਾਂ ਨੂੰ ਜ਼ਿਆਦਾ ਪਸੰਦ ਨੇ। ਹੋਰ ਕੋਈ ਪਕੌੜੇ ਨਹੀਂ ਇਹ ਖਾਂਦੇ, ਨਾ ਆਲੂ ਦੇ, ਗੋਭੀ ਦੇ, ਨਾ ਪਾਲਕ ਦੇ, ਹੈ ਨਾ, ਬਸ ਨਾ ਬ੍ਰੈਡ ਵਗੈਰਾ, ਬਸ ਇਕੱਲੇ ਪਨੀਰ ਦੇ ਪਕੌੜੇ ਹੋਣ। ਸ਼ਾਇਦ ਮੈਂ ਪਹਿਲਾਂ ਵੀਡੀਓ ਬਣਾਈ ਸੀ, ਉਸ ਤੋਂ ਬਾਅਦ ਵੀ ਸ਼ਾਇਦ ਮੈਂ ਦੋ ਵਾਰਾਂ ਵਾਂਗੂ ਬਣਾ ਲਏ ਪਕੌੜੇ, ਉਹਦੀ ਮੈਂ ਵੀਡੀਓ ਨਹੀਂ ਬਣਾਈ ਹੈਗੀ। ਅੱਜ ਕੁਛ ਇੰਨਾ ਬਣਿਆ ਨਹੀਂ ਸੀ, ਮੈਂ ਕਿਹਾ ਚਲੋ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲਈਏ, ਹੈ ਨਾ। ਪਲੀਜ਼ ਸਪੋਰਟ ਕਰਿਆ ਕਰੋ, ਹੈ ਨਾ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਕਰੋ, ਹੈ ਨਾ, ਆਪਦੀ ਫੈਮਿਲੀ ਸਰਕਲ 'ਚ, ਆਪਦੇ ਫਰੈਂਡ ਸਰਕਲ 'ਚ, ਹੈ ਨਾ, ਸਾਰਿਆਂ ਨੂੰ। ਖਾ ਲਓ ਤੁਸੀਂ, ਲੈ ਲਓ। ਲੱਗ ਗਿਆ ਖਾਣ? ਖਾਣ ਲੱਗ ਗਿਆ?
ਨੂਰ ਤਾਂ ਮੈਂ ਬੈਠੇ ਜਿਵੇਂ ਕੁੱਟ ਕੇ ਦਿੱਤੀ ਹੁੰਦੀ ਹੈ।
ਕਿਉਂ, ਲੜ ਕੇ ਹਟੀ ਹੈ?
ਜੱਖ ਕੇ ਬੈਠੇ ਮੌਜਾਂ ਨਾ।
ਹਾਂ।
ਖਾ ਕੇ ਗਿਆ।
ਅੱਛਾ, ਚਲੋ ਜੀ।
ਚਲੋ ਜੀ, ਆਪਾਂ ਬਣਾ ਲਈਏ ਪਕੌੜੇ ਤੇ ਦੇ ਦਈਏ ਇਹਨਾਂ ਦੇ ਪਾਪਾ ਨੂੰ ਖਾਣ ਨੂੰ। ਵਿਚਾਰੇ ਸੁਬਾਹ ਦੀ ਰੋਟੀ ਖਾ ਕੇ ਗਏ ਹੋਏ ਨੇ, ਉਹ ਲੈਣ ਗਏ ਸੀਗੇ ਆਪਣਾ ਸਮਾਨ ਸ਼ੌਪ ਦੇ। ਸੰਡੇ ਵਾਲੇ ਦਿਨ ਨੂੰ ਲੈ ਕੇ ਆਉਂਦੇ ਆ, ਕਿਉਂਕਿ ਉਹਨਾਂ ਦਾ ਹੁਣ ਨਾ ਬਸ ਸੀਜ਼ਨ ਹੀ ਲਾ ਲਓ ਹੈ ਨਾ ਗਰਮੀ 'ਚ, ਫਿਰ ਉਹ ਪਹਿਲਾਂ ਹੀ ਆਪਦਾ ਲਿਆ ਕੇ ਰੱਖਦੇ ਹੁੰਦੇ ਆ ਤਾਂ ਕਿ ਕੰਮ ਛੱਡ ਕੇ ਵਿੱਚ ਦੀ ਹੈ ਨਾ ਨਾ ਜਾਣਾ ਪਵੇ। ਤੇ ਉਹ ਗਏ ਸੀ ਅੱਜ ਆਪਦਾ ਸਮਾਨ ਲੈਣ, ਹੁਣੀ ਆਏ ਨੇ ਸੁਬਾਹ, ਮੈਨੂੰ ਲੱਗਦਾ ਉਹ 9 ਵਜੇ ਦੇ ਗਏ ਹੋਏ, ਹੁਣ ਸ਼ਾਮ ਦੇ 8 ਵਜੇ ਘਰੇ ਆਏ ਨੇ ਵਾਪਸ। ਮੇਰੀਆਂ ਅੱਖਾਂ 'ਤੇ ਨਾ ਗਲਿੱਟਰ ਲੱਗਿਆ ਪਿਆ, ਅੱਜ ਬੇਟੀ ਕਰਨ ਲੱਗ ਗਈ ਮੇਕਅਪ ਉਹਨਾਂ ਤੋਂ ਬਾਅਦ, ਕਹਿੰਦੀ ਮੰਮੀ ਲਿਆ ਮੈਂ ਤੁਹਾਡੇ ਲਾ ਕੇ ਦੇਖਾਂ। ਉਸ ਤੋਂ ਬਾਅਦ ਨਾ ਕੋਈ ਵੈਕਸ ਵਾਲੀ ਆ ਗਈ ਭੈਣ, ਫਸਟ ਟਾਈਮ ਆਏ ਸੀ ਉਹ ਮੇਰੇ ਕੋਲ, ਹੁਣੀ ਹੁਣੀ ਉਹਨਾਂ ਦੀ ਮੈਰਿਜ ਹੋਈ ਆ, ਅੰਡਰ ਆਰਮਸ ਵੈਕਸ ਕਰਵਾਈ ਸੀ ਉਹਨਾਂ ਨੇ। ਮੈਂ ਉਦੋਂ ਤਾਂ ਮੇਰਾ ਧਿਆਨ ਨਹੀਂ ਗਿਆ ਹੈ ਨਾ, ਤੇ ਜਦੋਂ ਪਰ ਮੈਂ ਬਾਅਦ 'ਚ ਦੇਖਿਆ ਹੈ ਨਾ, ਮੈਨੂੰ ਇੰਨੀ ਜ਼ਿਆਦਾ ਉਹ ਆਈ, ਮੈਂ ਕਿਹਾ ਹਾਏ ਉਹ ਕੀ ਕਹਿੰਦੇ ਹੋਣਗੇ, ਇਹ ਤਾਂ ਕੁਛ ਵੀ ਨਹੀਂ, ਇਹਦਾ ਮੈਂ ਉਤਾਰਤੀ ਹੈ ਨਾ, ਸਾਫ਼ ਕਰਦਿਆਂ ਤੋਂ ਆਲੇ ਦੁਆਲੇ ਜੇ ਲੱਗ ਗਈ। ਉਹ ਤਾਂ ਨਾ ਮੇਰੇ ਬਾਹਲੇ ਲੱਗੀ ਸੀ, ਮੇਰੇ ਇੰਨੀ ਜ਼ਿਆਦਾ ਧਿਆਨ ਨਹੀਂ ਗਿਆ, ਮੈਂ ਕਿਹਾ ਹਾਏ ਕੀ ਕਹਿੰਦੀ ਹੋਊਗੀ ਵੀ ਐਡਾ ਐਡਾ ਗਲੀਟਰ ਵਾਲਾ ਆਈ ਸ਼ੇਡ ਲਗਾਈ ਬੈਠੀ ਆ। ਤੇ ਬਾਅਦ 'ਚ ਮੈਂ ਬੇਟੀ ਨੂੰ ਕਿਹਾ, ਮੈਂ ਕਿਹਾ ਨਾ ਮੇਰੇ ਤੂੰ ਯਾਦ ਕਰਵਾਇਆ ਖੁਦ, ਬਸ ਅਸੀਂ ਲਾ ਕੇ ਹਟੇ ਤੇ ਸਮਾਨ ਜਿਹਾ ਸੈੱਟ ਕਰਨ ਲੱਗ ਗਏ ਹੈ ਨਾ ਉੱਧਰੋਂ। ਮੈਂ ਕਿਹਾ ਚਲੋ ਆਪਦਾ ਜਿਹੜਾ ਮੇਕਅਪ ਵਾਲਾ ਸਮਾਨ ਆ ਵੀ ਆਪਾਂ ਸਾਂਭ ਲਈਏ, ਤੇ ਵੀ ਜਿਹੜਾ ਹੁਣ ਆਪਣੇ ਵੀ ਡੇਲੀ ਯੂਜ਼ ਹੁੰਦਾ ਗਾ ਹੈ ਨਾ, ਵੀ ਜਿਵੇਂ ਆਪਾਂ ਕਹਿੰਦੇ ਵੈਕਸ ਵਗੈਰਾ ਹੋ ਗਈ, ਥਰੈਡ ਵਗੈਰਾ ਜਾਂ ਮਾੜਾ ਮੋਟਾ ਬਲੀਚ ਫੇਸ਼ੀਅਲ ਇੱਦਾਂ ਦਾ ਕੁਛ, ਇਹ ਸਾਰਾ ਕੁਛ ਆਪਾਂ ਬਾਹਰਲੀ ਸਾਈਡ ਹੁਣ ਰੱਖ ਲਈਏ, ਕਿਉਂਕਿ ਮੈਂ ਰਾਤ ਹੀ ਸਾਰਾ ਕੁਛ ਅੰਦਰ ਸੈੱਟ ਕਰਤਾ ਸੀ ਵੀ ਅੱਜ ਦਾ ਨਾ ਕੋਈ ਇੰਨਾ ਕੰਮ ਹੋਣਾ ਨਹੀਂ ਬਲੀਚ ਵਗੈਰਾ ਦਾ, ਥਰੈਡ ਵਗੈਰਾ ਕੋਈ ਹੋਊਗੀ ਭੈਣ ਇੱਕ ਅੱਧੀ ਆਈ ਤਾਂ ਵੀ ਬਾਅਦ 'ਚ ਫੜਾਂਗੇ। ਵੀ ਹੁਣ ਤਾਂ ਮੈਂ ਮੋੜਤੀਆਂ ਸੀਗੀਆਂ ਦੋ ਭੈਣਾਂ, ਮੈਂ ਕਰਦੀ ਨਹੀਂ ਹੈਗੀ, ਫੋਨ 'ਤੇ ਹੀ ਜਵਾਬ ਦੇ ਦਿੱਤਾ ਸੀ ਉਹਨਾਂ ਨੂੰ ਵੀ ਮੈਂ ਬ੍ਰਾਈਡਲ ਦਾ ਕਰ ਰਹੀ ਹਾਂ ਕੰਮ, ਤੇ ਥੋੜ੍ਹਾ ਜਿਹਾ ਫਿਰ ਫਰਕ ਹੁੰਦਾ ਵਾ। ਤੇ ਕੁਛ ਨਵੀਂ ਨਵੀਂ ਜਿਹੀ ਆਈ ਆ ਹੈ ਨਾ, ਕਿ ਕਿਵੇਂ ਜੇ ਲੱਗਿਆ, ਉਹ ਕੀ ਕਹਿੰਦੀ ਹੋ ਜਾ ਕੇ, ਮੈਨੂੰ ਬਸ ਇਹੀ ਚੀਜ਼ ਦੀ ਹੋ ਹੀ ਜਾਂਦੀ ਆ। ਚਲੋ ਦੇਖੀਏ ਆਪਾਂ ਕਿਹੜਾ ਕੁਛ ਗਲਤ ਉਹ ਕੀਤਾ ਸੀ, ਆਈ ਸ਼ੇਡ ਹੀ ਲਾਇਆ ਸੀ, ਉਹ ਵੀ ਜ਼ਿਆਦਾ ਓਵਰ। ਮੈਂ ਬਹੁਤ ਕਿਹਾ ਬੇਟੀ ਹਾਲੇ ਤਾਂ ਮੈਨੂੰ ਕਹਿੰਦੀ ਮੰਮਾ ਮੈਂ ਤੁਹਾਡੇ ਫਾਊਂਡੇਸ਼ਨ ਵੀ ਲਾਉਂਗੀ, ਮੈਂ ਕਿਹਾ ਨਾ ਮੈਂ ਨਹੀਂ ਲਗਵਾਉਣਾ ਹੈਗਾ, ਇਹ ਤਾਂ ਕੁਛ ਵੀ ਨਹੀਂ। ਉਹ ਤਾਂ ਮੇਰੀਆਂ ਉੱਪਰੋਂ ਨਾ ਅੱਖਾਂ ਸਾਰੀਆਂ ਜੇ ਟੇਂਜ ਨੇ ਆਪਣੀਆਂ ਕੱਟ ਕਰੀਜ਼ ਹੁੰਦੀ ਆ ਨਾ ਉਹ ਚੀਜ਼, ਉਹ ਨਹੀਂ ਸਾਰੀ ਮੇਰੀ ਭਰੀ ਪਈ ਸੀ ਗਲਿੱਟਰ ਨਾਲ। ਮੈਂ ਕਿਹਾ ਇੱਕ ਤਾਂ ਹੁੰਦਾ ਆਪਾਂ ਦੂਰ ਖੜ੍ਹ ਕੇ ਕੰਮ ਕਰੀਏ, ਉਹ ਤਾਂ ਬੰਦੇ ਨੂੰ ਨਹੀਂ ਇੰਨਾ ਪਤਾ, ਜਮਾਂ ਕਲੋਜ਼ ਜਦੋਂ ਮੈਂ ਵੈਕਸ ਕਰੀ ਉਹਨੂੰ ਸਾਰਾ ਪਤਾ ਲੱਗਦਾ ਗਲਿੱਟਰ ਲਾਈ ਬੈਠੀ ਹੈ। ਚਲੋ ਜੀ, ਗੱਲਾਂ ਬਹੁਤ ਹੋ ਗਈਆਂ, ਪਕੌੜੇ ਵੀ ਆਪਣੇ ਦੋ ਪੂਰ ਬਣ ਗਏ ਤੇ ਬਸ ਆਪਾਂ ਹੁਣ ਇਹਨਾਂ ਦੇ ਪਾਪਾ ਨੂੰ ਦੇ ਦਈਏ।
ਹਾਂਜੀ, ਇੱਥੇ ਇਹ ਹੋ ਗਿਆ ਨੈਕਸਟ ਡੇ ਹੈ ਨਾ, ਜਾਣੀ ਜਿਹੜਾ ਆਪਣੇ ਕੋਲ ਘੋਲ ਬਚਿਆ ਸੀ ਰਾਤ ਮੇਰੇ ਕੋਲ ਬੇਸਣ ਦਾ ਹੈ ਨਾ, ਅਤੇ ਸੁਬਾਹ ਨੂੰ ਸਬਜ਼ੀ ਨਹੀਂ ਸੀਗੀ ਕੋਈ। ਮੈਂ ਕਿਹਾ ਚਲੋ ਵੀ ਆਪਾਂ ਹੈ ਨਾ ਕੜ੍ਹੀ ਆ ਜਿਹੜੀ ਉਹ ਬਣਾ ਲੈਂਦੇ ਹੈਗੇ, ਥੋੜ੍ਹਾ ਜਿਹਾ ਬੇਸਣ ਹੋਰ ਪਾ ਲਾਂਗੇ। ਇਹ ਮੈਂ ਘੋਲ ਤਿਆਰ ਕਰ ਲਿਆ ਸੀ, ਮਸਾਲਾ ਮੈਂ ਪਹਿਲਾਂ ਹੀ ਭੁੰਨ ਲਿਆ ਸੀਗਾ, ਬੱਚਿਆਂ ਨੂੰ ਤਿਆਰ ਕਰਦੀ ਕਰਦੀ ਨੂੰ ਮੈਂ ਮਸਾਲਾ ਭੁੰਨਿਆ ਹੈ ਨਾ।
ਤਾਂ ਕਰਕੇ ਮੇਰੇ ਤੋਂ ਜਿਹੜੀ ਵੀਡੀਓ ਪਹਿਲਾਂ ਨਹੀਂ ਬਣੀ ਹੈਗੀ। ਅਤੇ ਬਸ ਮਸਾਲਾ ਤਾਂ ਉੱਦਾਂ ਹੀ ਜਿੱਦਾਂ ਆਪਾਂ ਸੇਮ ਸਬਜ਼ੀ ਨੂੰ ਤੜਕਾ ਲਗਾਉਂਦੇ ਹੁੰਦੇ ਹਾਂ ਹੈ ਨਾ। ਅਤੇ ਮੈਂ ਬਣਾ ਕੇ ਰੱਖ ਲਏ ਸੀਗੇ ਪਕੌੜੇ ਪਹਿਲਾਂ ਹੀ। ਅਤੇ ਇਹਦੇ ਵਿੱਚ ਮੈਂ ਬਸ ਪਿਆਜ਼, ਲਸਣ ਹੋ ਗਿਆ ਜਿਵੇਂ, ਜਾਂ ਫਿਰ ਆਪਣਾ ਟਮਾਟਰ ਹੈ ਨਾ, ਕੜ੍ਹੀ ਪੱਤਾ ਹੋ ਗਏ ਅਤੇ ਜਾਂ ਫਿਰ ਹਿੰਗ ਥੋੜ੍ਹੀ ਜਿਹੀ ਸਪੈਸ਼ਲ ਪਾਈ ਸੀ ਜਿਹੜੀ ਕੜ੍ਹੀ ਦੇ ਵਾਸਤੇ। ਅਤੇ ਬਸ ਮਸਾਲਾ ਆਪਣਾ ਭੁੱਜਿਆ ਗਿਆ, ਯਾਨੀ ਹਲਦੀ ਵਗੈਰਾ ਵਧੀਆ ਭੁੱਜਣ ਤੋਂ ਬਾਅਦ ਇਹਦੇ ਵਿੱਚ ਪਾਤੇ ਸੀ ਆਪਾਂ ਨੇ ਆਲੂ। ਆਲੂ ਭੁੰਨਣਗੇ ਆਪਣੇ ਜਦੋਂ ਤੱਕ। ਆਹ ਦੇਖੋ ਤੁਸੀਂ, ਖਿਲਾਰਾ ਇੰਨਾ ਹੋਇਆ ਪਿਆ ਬੱਚਿਆਂ ਦੇ ਜਾਣ ਤੋਂ ਬਾਅਦ। ਹਾਲੇ ਮੈਂ ਕੁਛ ਵੀ ਨਹੀਂ ਸੀ ਚੱਕਿਆ, ਇਹਨਾਂ ਦੇ ਪਾਪਾ ਹੋ ਰਹੇ ਸੀ ਇੱਥੇ ਰੈਡੀ। ਅੰਦਰ ਵੀ ਕੱਪੜੇ ਵਗੈਰਾ ਸਾਰਾ ਮੇਰਾ ਖਿਲਾਰਾ ਜਿਹੜਾ ਇੱਦਾਂ ਹੀ ਹੋਇਆ ਪਿਆ ਸੀ। ਮੈਂ ਕਿਹਾ ਚਲੋ ਇੱਕ ਵਾਰ ਨਾ ਬੱਚੇ ਚਲੇ ਗਏ ਨੇ, ਬਸ ਇਹਨਾਂ ਦੇ ਪਾਪਾ ਨੂੰ ਵੀ ਸ਼ੋਪ 'ਤੇ ਭੇਜ ਦਈਏ, ਫਿਰ ਮੈਂ ਲੱਗੂਗੀ ਆਪਣੇ ਘਰ ਦੇ ਕੰਮ ਧੰਦੇ ਕਰਨ। ਅਤੇ ਜਿਹੜੇ ਕੱਪੜੇ ਪਏ ਸੀ ਟੇਬਲ 'ਤੇ, ਜਿਹੜੇ ਧੋਤੇ ਸੀ ਉਹ ਵਾਲੇ ਸੀਗੇ, ਇਹ ਵੀ ਹਾਲੇ ਮੈਂ ਸੁੱਕਣੇ ਨੇ ਜਿਹੜੇ ਹਾਲੇ ਪਾਉਣੇ ਨੇਗੇ। ਆਹ ਦੇਖੋ, ਦਿਨ ਇੱਥੇ ਇੰਨਾ ਸੋਹਣਾ ਚੜ੍ਹਿਆ ਹੋਇਆ ਸੀ, ਯਾਨੀ ਮੀਂਹ ਤੋਂ ਬਾਅਦ ਹੈ ਨਾ ਜਿਹੜਾ ਦਿਨ ਸਾਫ਼ ਸਾਫ਼ ਹੋ ਗਿਆ ਸੀ, ਐਨ ਪੂਰਾ ਵਧੀਆ ਮੌਸਮ ਹੋਇਆ ਪਿਆ ਸੀਗਾ। ਅਤੇ ਇੰਨੇ ਆਹ ਦੇਖੋ ਆਪਣੇ ਆਲੂ ਨੇ ਜਿਹੜੇ ਉਹ ਅੱਧ ਰਿੱਝੇ ਜਿਹੇ ਹੋ ਗਏ ਨੇਗੇ। ਅਤੇ ਜਿਹੜੇ ਇਹ ਪਕੌੜੇ ਸੀ, ਮੈਂ ਇਹਨਾਂ ਦੇ ਦੋ ਦੋ ਪੀਸ ਕਰਕੇ ਰੱਖ ਲਏ ਨੇ ਤਾਂ ਕਿ ਜਿਹੜਾ ਆਪਣਾ ਬੇਸਣ ਦਾ ਘੋਲ ਆ ਵਧੀਆ ਐਨ ਵਿੱਚ ਹੈ ਨਾ ਵੀ ਰਚ ਜਾਵੇ ਹੈ ਨਾ, ਵੀ ਜਿਹੜੇ ਪਕੌੜੇ ਜਿਹੇ ਅਲੱਗ ਜਿਹੇ ਨਾ ਰਹਿਣ ਹੈ ਨਾ, ਵਿੱਚ ਐਨ ਰਚ। ਵੱਡੇ ਪੀਸ ਸੀ ਥੋੜ੍ਹੇ ਜਿਹੇ, ਤਾਂ ਕਰਕੇ ਮੈਂ ਉਹ ਕਰ ਲਏ। ਅਤੇ ਲਓ ਜੀ, ਆਲੂ ਵਗੈਰਾ ਰਿੱਝਣ ਤੋਂ ਬਾਅਦ ਮੈਂ ਇਹਦੇ ਵਿੱਚ ਜਿਹੜਾ ਆਪਣਾ ਘੋਲ ਬਣਾਇਆ ਸੀਗਾ ਉਹ ਮੈਂ ਕਰ ਦਿੱਤਾ ਸੀਗਾ ਮਿਕਸ। ਅਤੇ ਜਿੰਨਾ ਚਿਰ ਇਹਨੂੰ ਯਾਨੀ ਉਬਾਲੀ ਨਹੀਂ ਆਉਂਦੀ ਹੈ ਨਾ, ਅਤੇ ਉਨਾ ਚਿਰ ਆਪਾਂ ਪਕੌੜੇ ਆ ਜਿਹੜੇ ਨਹੀਂ ਪਾਵਾਂਗੇ। ਕਹਿੰਦੇ ਹੁੰਦੇ ਆ ਨਾ ਕੜ੍ਹੀ ਵੀ ਕੜ ਕੜ ਕੇ ਕੜ੍ਹੀ ਆ ਜਿਹੜੀ ਪੂਰੀ ਵਧੀਆ ਟੇਸਟੀ ਬਣਦੀ ਆ। ਲਓ ਜੀ, ਉਬਾਲਾ ਆਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿੱਤੇ ਨੇ ਪਕੌੜੇ। ਅਤੇ ਬਸ ਇੱਥੇ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਇਆ ਸੀ ਮੇਥੀ ਕੱਟ ਕੇ ਹੈ ਨਾ, ਥੋੜ੍ਹਾ ਜਿਹਾ ਧਨੀਆ, ਥੋੜ੍ਹੀ ਜਿਹੀ ਮੇਥੀ, ਦੋਨੇ ਚੀਜ਼ਾਂ ਸੀਗੀਆਂ ਮੇਰੇ ਕੋਲ, ਦੋਨੇ ਕੱਟ ਕੇ ਪਾ ਦਿੱਤੀਆਂ ਸੀਗੀਆਂ। ਅਤੇ ਲਓ ਜੀ, ਕੜ੍ਹੀ ਆਪਣੀ ਬਣ ਕੇ ਹੋ ਚੁੱਕੀ ਹੈਗੀ ਤਿਆਰ। ਥੋੜ੍ਹਾ ਜਿਹੀ ਇਹ ਗਾੜ੍ਹੀ ਰੱਖੀ ਸੀਗੀ ਮੈਂ, ਸਾਡੇ ਨਾ ਥੋੜ੍ਹੀ ਜਿਹੀ ਗਾੜ੍ਹੀ ਪਸੰਦ ਕਰਦੇ ਹਨ ਕੜ੍ਹੀ। ਲਓ ਜੀ, ਨਾਲ ਦੀ ਨਾਲ ਮੈਂ ਲੱਗੀ ਸੀ ਰੋਟੀ ਬਣਾਉਣ, ਇਹਨਾਂ ਦੇ ਪਾਪਾ ਕਰ ਰਹੇ ਸੀ ਵੇਟ।